ਪੰਜਾਬ ਕੇਸਰੀ Jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਅੱਜ ਦੀ ਅਹਿਮ ਖਬਰ ਦੀ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਪੰਜਾਬ ਕੈਬਨਿਟ ਦੀ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਤਸਵੀਰ ਤੁਹਾਨੂੰ ਸਿੱਧਾ ਪੰਜਾਬ ਸੈਕਟਰੀਏਟ ਦੀ ਦਿਖਾਉਂਦੇ ਹਾਂ, ਜਿੱਥੇ ਮੁੱਖ ਮੰਤਰੀ ਜਿਹੜੇ ਹਨ, ਤੁਸੀਂ ਦੇਖ ਸਕਦੇ ਹੋ, ਇੱਥੇ ਪਹੁੰਚ ਚੁੱਕੇ ਨੇ। ਇੱਕ ਪਾਸੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਤੇ ਦੂਜੇ ਪਾਸੇ ਪੰਜਾਬ ਦੀ ਅਹਿਮ ਕੈਬਨਿਟ ਦੀ ਮੀਟਿੰਗ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਜਾਣਕਾਰੀ ਮਿਲੀ ਹੈ ਕਿ ਨਾ ਕੇਵਲ ਕਿਸਾਨੀ ਮੁੱਦਿਆਂ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਏਗੀ ਤੇ ਨਾਲ ਹੀ ਕਿਉਂਕਿ ਬਜਟ ਆਉਣ ਵਾਲਾ ਹੈ ਤੇ ਬਜਟ ਦੀ ਤਰੀਕਾਂ ਦਾ ਐਲਾਨ ਇਸ ਪੰਜਾਬ ਵਜ਼ਾਰਤ ਦੀ ਬੈਠਕ ਦੇ ਵਿੱਚ ਕੀਤਾ ਜਾ ਸਕਦਾ ਹੈ। ਤਰੀਕਾਂ ਕਿਹੜੀਆਂ ਹੋਣਗੀਆਂ, ਥੋੜ੍ਹੀ ਦੇਰ 'ਚ ਜਾਣਕਾਰੀ ਮਿਲ ਪਾ ਰਹੀ ਹੈ ਕਿ ਪੱਤਰਕਾਰ ਵਾਰਤਾ ਹੋਵੇਗੀ ਸੈਕਟਰੀਏਟ ਦੇ ਵਿੱਚ ਮੀਟਿੰਗ ਖਤਮ ਹੋਣ ਤੋਂ ਬਾਅਦ, ਤਾਂ ਉਸ ਦੇ ਵਿੱਚ ਤਫਤੀਸ਼ ਦੇ ਵਿੱਚ ਜਾਣਕਾਰੀ ਦਿੱਤੀ ਜਾਏਗੀ। ਪਰ ਸਰਕਾਰ ਨਾਲ ਜਿਸ ਤਰੀਕੇ ਦੇ ਕਿਸਾਨਾਂ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਵੱਲੋਂ ਆਪ ਕਿਹਾ ਗਿਆ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਤੇ ਕਈ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਹਨ ਉਹ ਐਮਰਜੈਂਸੀ ਸੁਵਿਧਾਵਾਂ ਹਸਪਤਾਲਾਂ ਦੇ ਵਿੱਚ ਪਹੁੰਚਾਈਆਂ ਗਈਆਂ ਹਨ ਤਾਂ ਕਿ ਜਿਹੜੇ ਵੀ ਕਿਸਾਨ ਫੱਟੜ ਹੋਏ ਹਨ, ਜਿਨ੍ਹਾਂ ਦੇ ਕੋਈ ਸੱਟਾਂ ਵੱਜੀਆਂ ਹਨ, ਉਹਨਾਂ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਹਸਪਤਾਲਾਂ ਦੇ ਵਿੱਚ ਨਾ ਕਰਨਾ ਪਵੇ। ਵਿਧਾਇਕਾਂ ਦੀਆਂ ਤੇ ਸਿਹਤ ਮੰਤਰੀ, ਕੈਬਨਿਟ ਮੰਤਰੀ ਦੀਆਂ ਵੀ ਡਿਊਟੀਆਂ ਲਾਈਆਂ ਗਈਆਂ ਹਨ ਕਿ ਉਹ ਤਮਾਮ ਸਥਿਤੀ ਦੇ ਜਿਹੜੀ ਹੈ ਉਹ ਨਜ਼ਰ ਰੱਖਣ ਤੇ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਜਿਹੜਾ ਹੈ, ਖਾਸ ਕਰਕੇ ਜਦੋਂ ਕੋਈ ਫੱਟੜ ਹੋ ਰਹੇ ਹੈ ਕਿਸਾਨ, ਉਹਨਾਂ ਨੂੰ ਨਾ ਆਵੇ, ਇਸ ਚੀਜ਼ ਦਾ ਵੀ ਖਿਆਲ ਰੱਖਿਆ ਜਾ ਰਿਹਾ ਹੈ। ਤਾਂ ਸਰਕਾਰ ਦਾ ਕਹਿਣਾ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਤੇ ਕਿਸਾਨਾਂ ਬਾਰੇ ਵੀ ਗੱਲਬਾਤ ਇਸ ਮੀਟਿੰਗ ਦੇ ਵਿੱਚ ਕੀਤੀ ਜਾਏਗੀ। ਲੇਕਿਨ ਅਹਿਮ ਗੱਲ ਇਹ ਰਹੇਗੀ ਕਿ ਪੰਜਾਬ ਕੈਬਨਿਟ ਦੇ ਵਿੱਚ ਵਿਧਾਨ ਸਭਾ ਦੇ ਇਜਲਾਸ ਦੀਆਂ ਤਰੀਕਾਂ ਜਿਹੜੀਆਂ ਹਨ ਉਹ ਅਨਾਉਂਸ ਹੋ ਸਕਦੀਆਂ ਹਨ। ਬਜਟ ਕਿਸ ਦਿਨ ਆਏਗਾ, ਇਹ ਦੇਖਣ ਵਾਲੀ ਰਹੇਗੀ, ਕਿੰਨੇ ਦਿਨ ਦਾ ਸੈਸ਼ਨ ਹੁੰਦਾ ਹੈ ਤੇ ਕਿਹੜੇ-ਕਿਹੜੇ ਮੁੱਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਵਿਚਾਰੇ ਜਾਂਦੇ ਹਨ। ਫਿਲਹਾਲ ਮੀਟਿੰਗ ਜਿਹੜੀ ਹੈ ਥੋੜ੍ਹੀ ਦੇਰ 'ਚ ਸ਼ੁਰੂ ਹੋ ਜਾਏਗੀ ਤੇ ਉਸ ਤੋਂ ਬਾਅਦ ਮੀਟਿੰਗ ਖਤਮ ਹੋਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਕੇ ਸਾਂਝੀ ਕੀਤੀ ਜਾਏਗੀ ਜਾਣਕਾਰੀ ਕਿ ਕਿਹੜੇ-ਕਿਹੜੇ ਮੁੱਦੇ ਹਨ ਜਿਨ੍ਹਾਂ ਨੇ ਕੈਬਨਿਟ ਨੇ ਆਪਣੀ ਮੋਹਰ ਲਾਈ ਹੈ। ਕੈਮਰਾਮੈਨ ਅਮਿਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, Jagbani.